ਵਿਖਾ ਦਿੱਤਾ ਹੈ।
ਵਾਹ ਵਾਹ, ਵਾਹ ਵਾਹ, ਵਾਹ ਵਾਹ।
ਤੈਸੋ ਹੀ ਮੈਂ ਡੀਠ ਜੈਸਾ ਸੁਣਿਆ, ਜੈਸਾ ਸੁਣਿਆ।
ਓਹੋ।
ਤੈਸੋ ਹੀ ਮੈਂ ਡੀਠ ਜੈਸਾ ਸੁਣਿਆ, ਜੈਸਾ ਸੁਣਿਆ।
ਓ ਤੈਸੋ ਹੀ ਮੈਂ ਡੀਠ ਜੈਸਾ ਸੁਣਿਆ,
ਜੈਸਾ ਸੁਣਿਆ।
ਓ ਤੈਸੋ ਹੀ ਮੈਂ ਡੀਠ ਜੈਸਾ
ਸੁਣਿਆ, ਜੈਸਾ ਸੁਣਿਆ।
ਜੀ ਤੈਸੋ ਹੀ ਮੈਂ ਡੀਠ ਜੈਸਾ ਸੁਣਿਆ, ਜੈਸਾ ਸੁਣਿਆ। ਤੈਸੋ ਹੀ ਮੈਂ ਡੀਠ ਜੈਸਾ ਸੁਣਿਆ, ਜੈਸਾ ਸੁਣਿਆ।
ਜੀ ਤੈਸੋ ਹੀ ਮੈਂ ਡੀਠ ਜੈਸਾ ਸੁਣਿਆ,
ਜੈਸਾ ਸੁਣਿਆ।
ਓ ਤੈਸੋ ਹੀ ਮੈਂ ਡੀਠ
ਜੈਸਾ ਸੁਣਿਆ, ਜੈਸਾ ਸੁਣਿਆ।
ਓ ਤੈਸੋ ਹੀ ਮੈਂ ਡੀਠ ਸਾਹਿਬ ਮੇਰਾ, ਤੈਸੋ ਹੀ ਮੈਂ ਡੀਠ।
ਓ ਤੈਸੋ ਹੀ ਮੈਂ ਡੀਠ ਸਾਹਿਬ ਮੇਰਾ, ਤੈਸੋ ਹੀ ਮੈਂ ਡੀਠ।
ਸਾਹਿਬ ਮੇਰਾ, ਤੈਸੋ ਹੀ ਮੈਂ ਡੀਠ ਸਾਹਿਬ ਮੇਰਾ, ਤੈਸੋ ਹੀ ਮੈਂ ਡੀਠ।
ਸਾਹਿਬ ਮੇਰਾ,
ਤੈਸੋ ਹੀ ਮੈਂ ਡੀਠ ਸਾਹਿਬ ਮੇਰਾ, ਤੈਸੋ ਹੀ ਮੈਂ ਡੀਠ।
ਤੈਸੋ ਹੀ ਮੈਂ ਡੀਠ ਜੈਸਾ ਸੁਣਿਆ, ਜੈਸਾ ਸੁਣਿਆ। ਤੈਸੋ ਹੀ ਮੈਂ ਡੀਠ ਜੈਸਾ ਸੁਣਿਆ, ਜੈਸਾ ਸੁਣਿਆ।
ਓ ਤੈਸੋ ਹੀ ਮੈਂ ਡੀਠ ਜੈਸਾ ਸੁਣਿਆ, ਜੈਸਾ ਸੁਣਿਆ।
ਹਾਂ।
ਓ ਤੈਸੋ ਹੀ ਮੈਂ ਡੀਠ ਜੈਸਾ ਸੁਣਿਆ, ਜੈਸਾ ਸੁਣਿਆ।
ਓ ਜੈਸਾ ਸਤਿਗੁਰ ਸੁਣੀਦਾ।
ਓ ਜੈਸਾ ਸਤਿਗੁਰ ਸੁਣੀਦਾ।
ਜੈਸਾ ਸਤਿਗੁਰ ਸੁਣੀਦਾ।
ਓ ਤੈਸਾ ਸਤਿਗੁਰ ਸੁਣੀਦਾ।
ਤੈਸੋ ਹੀ ਮੈਂ ਡੀਠ।
ਓ ਤੈਸੋ ਹੀ ਮੈਂ ਡੀਠ।
ਵਿਛੜਿਆ ਮੇਲੇ ਪ੍ਰਭੂ। ਵਿਛੜਿਆ ਮੇਲੇ ਪ੍ਰਭੂ।
ਹੋ। ਓ ਵਿਛੜਿਆ ਮੇਲੇ ਪ੍ਰਭੂ, ਓ ਵਿਛੜਿਆ ਮੇਲੇ ਪ੍ਰਭੂ।
ਹਰ ਦਰਗਹਿ ਕਾ ਬਸੀਠ।
ਹਰ ਦਰਗਹਿ ਕਾ ਬਸੀਠ।
ਹਰ ਨਾਮੋ ਮੰਤਰ
ਰਾਏ ਦਾ।
ਨਾਮੋ ਮੰਤਰ ਦ੍ਰਿੜਾਏ ਦਾ।
ਹੋ, ਹੋ। ਹਰ ਨਾਮੋ ਮੰਤਰ ਦ੍ਰਿੜਾਏ ਦਾ,
ਨਾਮ ਮੰਤਰ ਦ੍ਰਿੜਾਏਂਦਾ।
ਓ ਕੱਟੇ ਹਉਮੈ ਰੋਗ।
ਓ ਕੱਟੇ ਹਉਮੈ ਰੋਗ, ਕੱਟੇ ਹਉਮੈ ਰੋਗ।
ਇਹ ਕੱਟੇ ਹਉਮੈ ਰੋਗ।
ਓ ਕੱਟੇ ਹਉਮੈ ਰੋਗ।
ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ ਧੁਰੇ ਪਿਆ ਸੰਜੋਗ।
ਮਿਲਾਇਆ। ਤੈਸੋ ਹੀ ਮੈਂ ਡੀਠ, ਜੈਸਾ ਸੁਣਿਆ, ਜੈਸਾ ਸੁਣਿਆ, ਤੈਸੋ ਹੀ ਮੈਂ ਡੀਠ, ਜੈਸਾ
ਸੁਣਿਆ, ਜੈਸਾ ਸੁਣਿਆ। ਮੱਖਣ ਸ਼ਾਹ ਕਹਿੰਦਾ, ਮਹਾਰਾਜ ਜੀ, ਮੈਂ ਸੁਣਿਆ ਸੀ, ਪਰ ਆਪ ਜੀ ਨੇ ਕਿਰਪਾ ਕੀਤੀ ਏ, ਸਾਹਮਣੇ ਦਰਸ਼ਨ ਦੇ ਕੇ ਮੇਰੇ ਮਨ ਨੂੰ ਠੰਡ ਪਾਈ।
ਵਾਹ, ਵਾਹ, ਵਾਹ।
ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ
ਵਸੀਠ।
ਹਰ ਨਾਮੋ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ ਧੁਰੇ ਪਿਆ ਉਹ ਮਹਾਰਾਜ ਦਾ ਦਰਸ਼ਨ ਹੋਇਆ।
ਸੰਜੋਗ।
ਹੁਣ ਮਹਾਰਾਜ ਦੀਆਂ ਪਰਕਰਮਾ ਕਰਕੇ 500 ਮੋਹਰ ਰੱਖ ਕੇ ਤੇ ਕਹਿੰਦਾ, ਮਹਾਰਾਜ ਜੀ, ਆਪ ਕਿਰਪਾ ਕਰੋ, ਬਾਹਰ ਜਾ ਕੇ ਦਰਸ਼ਨ ਦਿਓ।
ਵਾਹ।
ਮਹਾਰਾਜ ਕਹਿੰਦੇ, ਨਹੀਂ। ਹੁਣ ਮੱਖਣ ਸ਼ਾਹ ਜਿੱਦ ਪਿਆ ਕਰਦਾ ਹੈ ਤੇ ਮਹਾਰਾਜ ਕਹਿੰਦੇ, ਜੇ ਮੈਨੂੰ ਪ੍ਰਗਟ ਕਰੇਂਗਾ ਤੇ ਬਾਹਰ ਜਾ ਕੇ ਪੜ੍ਹ ਲੈ ਕੀ ਲਿਖਿਆ। ਬਾਹਰ ਪਹਿਰੇ ਤੇ ਸਨ ਮਾਤਾ ਨਾਨਕੀ ਜੀ। ਜਦੋਂ ਸਾਧ ਸੰਗਤ ਜੀ ਬਾਹਰ ਜਾ ਕੇ ਪੜ੍ਹਿਆ, ਸਾਹਿਬਾਂ ਲਿਖਿਆ ਹੈ, ਜਿਹੜਾ ਮੈਨੂੰ ਪ੍ਰਗਟ ਕਰੇ, ਉਹਦਾ ਦੋਵਾਂ ਜਹਾਨਾਂ ਵਿੱਚ ਮੂੰਹ ਕਾਲਾ। ਫਿਰ ਸਾਧ ਸੰਗਤ ਜੀ, ਮੱਖਣ ਸ਼ਾਹ ਨੇ ਤੇਲ ਲੈ ਕੇ, ਤਵਾ ਲੈ ਕੇ ਆਪ ਆਪਣਾ ਮੂੰਹ ਕਾਲਾ ਕੀਤਾ। ਫਿਰ ਕੋਠੇ ਚੜ੍ਹ ਕੇ ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਦੁਹਾਈ ਦਿੱਤੀ, ਪੱਲੂ ਫੇਰਿਆ ਤੇ ਆ ਕੇ ਮਹਾਰਾਜ ਦੇ ਚਰਨਾਂ ਵਿੱਚ ਲੇਟ ਕੇ ਕਹਿੰਦਾ, ਮਹਾਰਾਜ ਜੀ, ਮੇਰੇ ਦੋਵੇਂ ਜਹਾਨ ਹੀ ਤੁਸੀਂ ਹੋ। ਮੇਰੇ ਦੋਵੇਂ ਜਹਾਨ ਤੁਸੀਂ ਹੋ। ਐਸਿਆਂ ਗੁਰਾਂ ਦੇ ਉੱਤੋਂ ਜਾਈਏ ਬਲਿਹਾਰ, ਓਹੋ। ਐਸਿਆਂ ਗੁਰਾਂ ਦੇ ਉੱਤੋਂ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ।
ਓ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ।
ਓ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ।
ਓ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉਤੋਂ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉਤੋਂ।
ਜਾਈਏ ਬਲਿਹਾਰ ਜੀ, ਜਾਈਏ ਬਲਿਹਾਰ ਜੀ।
ਓ ਜਾਈਏ ਬਲਿਹਾਰ ਜੀ, ਜਾਈਏ ਬਲਿਹਾਰ ਜੀ, ਓ ਜਾਈਏ ਬਲਿਹਾਰ ਜੀ, ਜਾਈਏ ਬਲਿਹਾਰ ਜੀ।
ਤਨ ਮਨ ਧਨ, ਤਨ ਮਨ ਧਨ ਦੇਈਏ ਗੁਰਾਂ ਉੱਤੋਂ ਵਾਰ ਜੀ, ਐਸਿਆਂ ਗੁਰਾਂ ਦੇ ਉੱਤੋਂ।
ਓ ਜਾਈਏ ਬਲਿਹਾਰ ਜੀ,
ਐਸਿਆਂ ਗੁਰਾਂ ਦੇ ਉੱਤੋਂ।
ਓ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ। ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਦਿਉਹਾਰੀ ਸਦਵਾਰ, ਦਿਉਹਾਰੀ ਸਦਵਾਰ।
ਦਿਉਹਾਰੀ ਸਦਵਾਰ, ਦਿਉਹਾਰੀ ਸਦਵਾਰ।
ਜਿਨ ਮਾਨਸ ਤੇ ਦੇਵਤੇ ਕੀਏ, ਜਿਨ ਮਾਨਸ ਤੇ ਦੇਵਤੇ ਕੀਏ।
ਮਾਨਸ ਤੇ ਦੇਵਤ ਕੀਏ, ਜਿਨ ਮਾਨਸ ਤੇ ਦੇਵਤੇ ਕੀਏ।
ਬਲਿਹਾਰੀ ਗੁਰ ਆਪਣੇ, ਦਿਉਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ। ਐਸੇ ਮਹਾਰਾਜ ਜਿਨ੍ਹਾਂ ਨੇ ਸਾਨੂੰ ਮਾਨਸਾਂ ਤੋਂ ਦੇਵਤੇ ਬਣਾਇਆ।
ਵਾਹੋ।
83,99,999 ਜੂਨਾਂ ਭੁਗਤੀਏ ਤੇ ਫਿਰ ਮਨੁੱਖਾ ਦੇਹ ਮਿਲਦੀ ਹੈ। ਨਹੀਂ ਤੇ ਸਾਧ ਸੰਗਤ ਜੀ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਹਾਰਾਜ ਕਹਿੰਦੇ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ।
ਐਸਿਆਂ ਗੁਰਾਂ ਦੇ ਉੱਤੋਂ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ।
ਓ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ। ਓ ਜਾਈਏ ਬਲਿਹਾਰ ਜੀ, ਐਸਿਆਂ ਗੁਰਾਂ ਦੇ ਉੱਤੋਂ।
ਤਨ ਮਨ ਧਨ ਦੇਈਏ ਗੁਰਾਂ ਉੱਤੋਂ ਵਾਰ ਜੀ, ਤਨ ਮਨ ਧਨ ਦੇਈਏ ਗੁਰਾਂ ਉੱਤੋਂ ਵਾਰ ਜੀ, ਤਨ ਮਨ ਧਨ ਦੇਈਏ।
ਓ ਗੁਰਾਂ ਉਤੋਂ ਵਾਰ ਜੀ, ਤਨ ਮਨ ਧਨ ਦਈਏ ਗੁਰਾਂ ਉਤੋਂ ਵਾਰ ਜੀ, ਤਨ ਮਨ ਧਨ ਦਈਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤਨ ਮਨ ਧਨ ਦਈਏ ਗੁਰਾਂ ਤੋਂ ਵਾਰ ਜੀ, ਤਨ ਮਨ ਧਨ
ਦਈਏ ਗੁਰਾਂ ਤੋਂ ਵਾਰ ਜੀ।
ਤਨ ਮਨ ਧਨ ਦਈਏ
ਓ ਗੁਰਾਂ ਤੋਂ ਵਾਰ ਜੀ।
ਤਨ ਮਨ
ਧਨ ਦਈਏ
ਗੁਰਾਂ ਤੋਂ ਵਾਰ ਜੀ, ਤਨ ਮਨ ਧਨ ਦਈਏ। ਐਸੇ ਗੁਰ ਕੋ ਬਲ ਬਲ ਜਾਈਐ।
ਕਿਹੜਿਆਂ ਗੁਰਾਂ ਤੋਂ? ਆਪ ਮੁਕਤ ਮੋਹਿ ਤਾਰੇ।
ਵਾਹ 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 ਵਾਹ।
ਮਹਾਰਾਜ ਆਪ ਆਪਣੇ ਸੇਵਕਾਂ ਦੇ ਕਾਰਜ ਸਵਾਰਦੇ ਨੇ।
ਵਾਹ ਵਾਹ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਇੱਕ ਹਿੰਦੂ ਧਰਮ ਬਚਾ ਕੇ, ਸਾਧ ਸੰਗਤ ਜੀ ਆਪ ਜਾਣਦੇ ਹੋ, ਆਪਣਾ ਨਾਮ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਐਸੀ ਸਿੱਖਿਆ ਫਿਰ ਸਾਧ ਸੰਗਤ ਜੀ ਆਪ ਜਾਣਦੇ ਹੋ ਜਿਹੜੀ ਅੱਗੇ ਇਹੋ ਹੀ ਸਿੱਖਿਆ ਧੰਨ ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਾਰੇ ਸਾਹਿਬਜ਼ਾਦੇ ਹੁਣ ਸਾਧ ਸੰਗਤ ਜੀ, ਉਹਨਾਂ ਦੇ ਝੁਲਾਏ ਹੋਏ ਨਿਸ਼ਾਨ ਅੱਜ ਸਾਰੇ ਸੰਸਾਰ ਤੇ ਝੁੱਲ ਰਹੇ ਨੇ।
ਵਾਹ ਵਾਹ ਵਾਹ।
ਆ 2-4 ਮਿੰਟ ਵਾਸਤੇ ਦੋ ਚਾਰ ਲਾਈਨਾਂ ਪੜ੍ਹ ਕੇ ਸਾਧ ਸੰਗਤ ਜੀ ਸਾਡੇ ਵੱਲੋਂ ਸਮਾਪਤੀ ਹੈ।
ਦੇਸ਼ ਉੱਤੋਂ ਵਾਰੇ ਜਿੰਦ ਜਾਨ
ਜਾਨ ਖਾਲਸਾ।
ਵਾਹ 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 ਵਾਹ। ਦੇਸ਼ ਉੱਤੋਂ ਵਾਰੇ ਜਿੰਦ
ਜਾਨ ਖਾਲਸਾ।
ਜਿੰਦ ਜਾਨ ਖਾਲਸਾ,
ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ।
ਦੇਸ਼ ਉੱਤੋਂ ਵਾਰੇ ਜਿੰਦ
ਜਾਨ ਖਾਲਸਾ, ਜਾਨ ਖਾਲਸਾ, ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ।
ਜਿੰਦ
ਦੇਸ਼ ਉੱਤੋਂ ਵਾਰੇ ਜਿੰਦ ਜਾਨ ਖਾਲਸਾ, ਜਾਨ ਖਾਲਸਾ, ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ, ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ।
ਜਿੰਦ ਓਏ ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ, ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ, ਉੱਚਾ ਰਹੇ
ਸਿੱਖੀ ਦਾ ਨਿਸ਼ਾਨ ਖਾਲਸਾ, ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ,
ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ, ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ।
ਦੇਸ਼ ਉਤੋਂ ਵਾਰੇ ਜਿੰਦ ਜਾਨ ਖਾਲਸਾ, ਜਿੰਦ ਜਾਨ ਖਾਲਸਾ, ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ, ਉੱਚਾ ਰਹੇ ਸਿੱਖੀ ਦਾ ਨਿਸ਼ਾਨ ਖਾਲਸਾ।
ਤੋ ਸਾਧ ਸੰਗਤ ਜੀ, ਇਤਨੀ ਹਾਜ਼ਰੀ ਪ੍ਰਵਾਨ ਕਰਨੀ ਜੀ। ਕੀਰਤਨ ਕਰਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਸਾਹਿਬ, ਗੁਰੂ ਕੀ ਸੰਗਤ ਬਖਸ਼ਣਯੋਗ ਹੈ ਭਾਈ, ਸਾਡੇ ਹੱਕ ਵਿੱਚ ਅਰਦਾਸ ਕਰਨੀ ਜੀ। ਸਾਨੂੰ ਕੀਰਤਨ ਦੀ ਜਾਚ ਆ ਜਾਏ, ਅਸੀਂ ਸਾਧ ਸੰਗਤ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ ਭਾਈ। ਸੋ ਅਗਲਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਸੈਕਟਰੀ ਸਾਹਿਬ ਦੱਸਣਗੇ, ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਸਵੇਰ ਤੋਂ ਲੈ ਕੇ ਇਸ ਵੇਲੇ ਤੱਕ ਨਿਭਾ ਰਹੇ ਨੇ ਭਾਈ। ਸਰਬੱਤ ਦੇ ਭਲੇ ਵਾਸਤੇ ਸਮਾਗਮ ਹੋ ਰਿਹਾ ਭਾਈ। ਮਹਾਰਾਜ ਕਰਨ ਕਿਰਪਾ, ਸਾਰੇ ਸੰਸਾਰ ਤੇ ਸੁੱਖ ਵਰਤਾਉਣ, ਸਾਰੇ ਸੰਸਾਰ ਤੇ ਗੁਰਸਿੱਖੀ ਮਹਾਰਾਜ ਆਪਣੇ ਬੂਟੇ ਲਾਉਣ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਗੁਰ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਹੁਣ ਇੱਕ ਸ਼ਬਦ ਆ ਭਾਈ ਸਾਹਿਬ ਭਾਈ ਦਲੇਰ ਸਿੰਘ ਗੁਰੂ ਕਾ ਬਾਗ, ਇੱਕ ਸ਼ਬਦ ਦੀ ਹਾਜ਼ਰੀ ਭਰਨਗੇ।